ਬਹੁਤ ਹੀ ਸਤਿਕਾਰਯੋਗ ਦੋਸਤੋ, ਮੈਂ ਤੁਹਾਡੇ ਨਾਲ ਮੇਰਾ ਪਿੰਡ ਕਿਤਾਬ ਜੋ ਕਿ ਗਿਆਨੀ ਗੁਰਦਿੱਤ ਸਿੰਘ ਦੀ ਲਿਖੀ ਹੋਈ ਆ, ਉਸ ਦੇ ਬਾਰੇ ਲਗਾਤਾਰ ਲੇਖ ਸਾਂਝੇ ਕਰ ਰਿਹਾ ਹਾਂ। ਮੈਂ ਬਹੁਤ ਸਾਰੇ ਲੇਖ ਤੁਹਾਡੇ ਨਾਲ ਸਾਂਝੇ ਕਰ ਚੁੱਕਿਆ ਹਾਂ ਅਤੇ ਹੁਣ ਉਸ ਤੋਂ ਅਗਲੇ ਲੇਖਾਂ ਬਾਰੇ ਜ਼ਿਕਰ ਕਰਨ ਜਾ ਰਿਹਾ ਹਾਂ। ਅਗਲਾ ਲੇਖ ਜੋ ਸ਼ੁਰੂ ਹੁੰਦਾ ਹੈ, ਸੰਤਾਂ ਸਾਧਾਂ ਲਈ ਸ਼ਰਧਾ। ਇਸ ਲੇਖ ਦੀ ਸ਼ੁਰੂਆਤ ਹੁੰਦੀ ਹੈ, ਕਿਹਦੇ ਕਿਹਦੇ ਪੈਰੀਂ ਹੱਥ ਲਾਈਏ, ਸੰਤਾਂ ਦੇ ਵੱਗ ਫਿਰਦੇ। ਇਸ ਲੇਖ ਦੀ ਸ਼ੁਰੂਆਤ ਹੁੰਦੀ ਹੈ, ਲੇਖਕ ਲਿਖਦਾ, ਮੇਰੇ ਪਿੰਡ ਦੇ ਲੋਕਾਂ ਵਿੱਚ ਸੰਤਾਂ ਸਾਧੂਆਂ ਲਈ ਅਪਾਰ ਸ਼ਰਧਾ ਹੈ ਕਿ ਭਗਵੇਂ ਕੱਪੜਿਆਂ ਵਾਲੇ ਉਦਾਸੀ, ਘੋਨ ਮੋਨ, ਪਰਮਹੰਸ, ਜਟਾਂ ਵਾਲੇ ਨਾਗੇ, ਕੰਠੀ ਵਾਲੇ ਬੈਰਾਗੀ, ਕੰਨ ਪਾਟੇ ਜੋਗੀ ਅਤੇ ਚਿੱਟ ਚਾਦਰੀਏ ਤਿਆਗੀ ਮੇਰੇ ਪਿੰਡ ਦੇ ਲੋਕਾਂ ਲਈ ਸਭ ਈਸ਼ਵਰ ਦੇ ਅਵਤਾਰ ਹਨ। ਸੋ ਇਸ ਤੋਂ ਬਾਅਦ ਉਹ ਜ਼ਿਕਰ ਕਰਦਾ ਵੀ ਜਦੋਂ ਉਹਨਾਂ ਵੇਲਿਆਂ ਦੇ ਵਿੱਚ ਕੋਈ ਸਪੀਕਰ ਵਗੈਰਾ ਤਾਂ ਹੁੰਦੇ ਨਹੀਂ ਸੀ, ਸਿਰਫ ਹੇਕ ਸੁਣਦੀ ਸੀ ਹਾਲੀਆਂ ਨੂੰ। ਕੋਠੇ ਮਨ ਦੇ ਨੂੰ ਜਿੰਦਰਾ ਭਾਰੀ, ਕੁੰਜੀ ਹੱਥ ਸੰਤਾਂ ਦੇ। ਉਸ ਤੋਂ ਬਾਅਦ ਔਰਤਾਂ ਦੀ ਚਰਚਾ ਚੱਲਦੀ ਹੈ ਅਤੇ ਇਹਦੇ ਵਿੱਚ ਸੰਤਾਂ ਦੇ ਪ੍ਰਤਾਪ ਦੀ ਗੱਲ ਚੱਲਦੀ ਹੈ, ਸੰਤਾਂ ਦੇ ਜੋ ਅਵਤਾਰ ਹੁੰਦੇ ਉਹਨਾਂ ਦੀ ਗੱਲ ਚੱਲਦੀ ਹੈ। ਇੱਕ ਸੰਤ ਦੀ ਅਜੀਬ ਜਿਹੀ ਕਥਾ ਉਹ ਦੱਸਦੇ ਨੇ ਕਿ ਪਿੰਡ ਦੇ ਵਿੱਚ ਇੱਕ ਸੰਤ ਹੁੰਦਾ, ਪਿੰਡ ਦੇ ਮੁੰਡਿਆਂ ਨੂੰ ਗਿੱਧੇ ਦੀਆਂ ਬੋਲੀਆਂ ਵਾਂਗ ਜਥਾ ਇੱਕ ਸ਼ਬਦੀ ਜਥਾ ਤਿਆਰ ਕਰਦਾ ਅਤੇ ਉਸ ਤੋਂ ਬਾਅਦ ਉਹ ਪਿੰਡ ਦੇ ਵਿੱਚ ਆਪਣਾ ਅਖਾੜਾ ਜਿਵੇਂ ਲਾਉਂਦੇ ਹੁੰਦੇ ਕਲਾਕਾਰ, ਉਵੇਂ ਲਾਉਂਦਾ। ਸ਼ਬਦਾਂ ਦਾ ਹੇਰ ਫੇਰ ਕਰਕੇ ਧਾਰਮਿਕ ਭਾਵਾਂ ਵਾਲੀਆਂ ਬੋਲੀਆਂ ਕਿਵੇਂ ਉਹ ਬਣਾਉਂਦਾ। ਇੱਕ ਵੀਰ ਦੇਈਂ ਵੇ ਰੱਬਾ, ਦੇਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ, ਨਿੱਤ ਨਿੱਤ ਨਹੀਂ ਜਗਤ 'ਤੇ ਆਉਣਾ, ਉਹ ਜਗਤ 'ਤੇ ਆਉਣਾ, ਜ਼ਬਾਨ ਵਿੱਚ ਪਾ ਲੈ ਮਿਸ਼ਰੀ। ਇਸ ਦੇ ਨਾਲ ਨਾਲ ਸਦਾਚਾਰਕ ਗੱਲਾਂ ਉਹ ਕਰਦਾ ਅਤੇ ਨਾਲ ਨਾਲ ਲੋਕ ਬੋਲੀਆਂ ਨੂੰ ਉਹ ਸ਼ਕਲ ਕਿਵੇਂ ਦਿੰਦਾ। ਨਾਮਾ ਛੀਂਬਾ ਕਾਣੀ ਕੌਡੀ ਦਾ, ਓਏ ਕਾਣੀ ਕੌਡੀ ਦਾ, ਨਾਮ ਜਪ ਕੇ ਲੱਖਾਂ ਦਾ ਹੋ ਗਿਆ। ਨਾਮਦੇਵ ਤੋਂ ਗੁਆਂਢਣ ਪੁੱਛਦੀ, ਕੀਹਤੋਂ ਤੈਂ ਬਣਾਈ ਛੱਪਰੀ, ਨਾਮੇ ਛੀਂਬੇ ਦੀ ਬਣਾਈ ਤੈਂ ਤਾਂ ਛੱਪਰੀ, ਧੰਨੇ ਦੀਆਂ ਗਊਆਂ ਚਾਰੀਆਂ। ਕਿੱਥੇ ਲੱਗਿਆ ਪ੍ਰੇਮ ਛੋਟੀ ਉਮਰੇ, ਪੁੱਛਦੇ ਨਾਰਦ ਖੜ੍ਹੇ। ਇਸ ਤਰੀਕੇ ਨਾਲ ਲੋਕ ਬੋਲੀਆਂ ਉਹ ਜਿਹੜਾ ਸਾਧ ਹੁੰਦਾ ਉਹਨਾਂ ਦਾ ਵਿੱਚ ਹੇਰ ਫੇਰ ਕਰਕੇ ਪਿੰਡ ਦੇ ਲੋਕਾਂ ਨੂੰ ਆਪਣੇ ਜਿਹੜਾ ਸਥਾਨ ਹੁੰਦਾ ਉਹਦਾ ਬਣਾਇਆ ਹੋਇਆ ਉੱਥੇ ਸੱਦਦਾ, ਉੱਥੇ ਲੈ ਕੇ ਆਉਂਦਾ ਅਤੇ ਕੀਰਤਨ ਦਰਬਾਰ ਆਪਦਾ ਲਾਉਂਦਾ। ਉਸ ਕੀਰਤਨ ਦਰਬਾਰ ਦੇ ਵਿੱਚ ਉਹ ਕਿਹੋ ਜਿਹੀਆਂ ਬੋਲੀਆਂ ਹੋਰ ਅੱਗੇ ਦੱਸਦੇ ਨੇ ਸੰਤ, ਕਿਹੋ ਜਿਹੀਆਂ ਗਾਉਂਦੇ ਨੇ। ਰੱਬ ਫਿਰਦਾ ਸੀ ਓਏ, ਰੱਬ ਫਿਰਦਾ ਸੀ, ਫਿਰਦਾ ਸੀ ਧੰਨੇ ਦੇ ਖੁਰ ਵੱਢਦਾ, ਉਹਨੇ ਕਿਹੜਾ ਕੱਛ ਪਾਈ ਸੀ। ਅਤੇ ਇਹਦੇ ਨਾਲ ਨਾਲ ਇਹ ਵੀ ਦੱਸਦਾ ਕਿ ਜਿਹੜੇ ਉਸ ਸੰਤ ਕੋਲੇ ਲੋਕ ਆਉਂਦੇ ਸੀ ਉਹ ਜ਼ਿਆਦਾ ਗੈਰ ਜੱਟ ਹੁੰਦੇ ਸੀਗੇ ਅਤੇ ਉਹ ਜਿਹੜਾ ਸਾਧ ਹੁੰਦਾ ਸੀ ਖੁਦ ਇੱਕ ਜੱਟ ਹੁੰਦਾ ਸੀਗਾ। ਉਹ ਇਹ ਬੋਲੀ ਦੇ ਨਾਲ ਮਤਲਬ ਦੂਜੇ ਲੋਕਾਂ ਦੀ ਕਾਟ ਕਰਦਾ, ਕਿਉਂਕਿ ਉਹਨੂੰ ਦੂਜੇ ਨਿੰਦਾ ਵੀ ਹੁੰਦੀ ਆ ਪਿੰਡ ਦੇ ਵਿੱਚ ਜਾਂ ਉਸਦਾ ਵਿਰੋਧ ਵੀ ਹੁੰਦਾ, ਤਾਂ ਉਹ ਕੀ ਬੋਲੀ ਇੱਕ ਈਜਾਦ ਕਰਦਾ। ਜਾਗੋ ਜਾਗੋ ਓਏ, ਜਾਗੋ ਓਏ ਭਰਾਵੋ ਜ਼ਿਮੀਂਦਾਰੋ, ਲਾਗੀਆਂ ਨੇ ਰੱਬ ਲੁੱਟ ਲਿਆ। ਤਾਂ ਇਸ ਤਰੀਕੇ ਨਾਲ ਧੰਨੇ ਭਗਤ ਤੋਂ ਲੈ ਕੇ ਉਹ ਮਹਾਂਭਾਰਤ ਦੀਆਂ ਕਥਾਵਾਂ ਦੇ ਨਾਲ ਲੋਕਾਂ ਨੂੰ ਆਪਦੇ ਆਪ ਨਾਲ ਜੋੜੀ ਰੱਖਦਾ ਅਤੇ ਲੋਕਾਂ ਨੂੰ ਆਪਦੇ ਮਗਰ ਲਾਈ ਰੱਖਦਾ ਅਤੇ ਆਪਣੇ ਉਸ ਸਥਾਨ 'ਤੇ ਉਹ ਬਹੁਤ ਸਾਰੇ ਲੋਕ ਉਹਦੇ ਆਉਣ ਲੱਗ ਜਾਂਦੇ ਆ ਅਤੇ ਉਹਨਾਂ ਦੀ ਕਹਿੰਦਾ ਕਿ ਜਿਹੜਾ ਵੀ ਇੱਥੇ ਕੋਈ ਗੁਣਗਾਨ ਕਰੇਗਾ ਜਾਂ ਚੜ੍ਹਾਵਾ ਚੜ੍ਹਾਵੇਗਾ, ਉਸ ਦੀ ਮਨੋਕਾਮਨਾ ਪੂਰੀ ਹੋਵੇਗੀ। ਅਤੇ ਇੱਕ ਉਹ ਨਵਾਂ ਤਰੀਕਾ ਇਜਾਦ ਕਰਦਾ, ਜਿਵੇਂ ਅੱਜ ਕੱਲ੍ਹ ਦੇ ਸਾਧ ਸੰਤ ਵੀ ਕਰਦੇ ਆ, ਕਿ ਉੱਥੇ ਇੱਕ ਖੂਹੀ ਹੁੰਦੀ ਆ ਅਤੇ ਸੰਤ ਕਹਿੰਦੇ ਇੱਥੇ ਮੱਸਿਆ 'ਤੇ ਮੇਲਾ ਲੱਗਿਆ ਕਰੇਗਾ ਅਤੇ ਇੱਥੇ ਤੁਹਾਡੀ ਮਨੋਕਾਮਨਾ ਮੱਸਿਆ 'ਤੇ ਮਨ ਇੱਛਤ ਪੂਰੀ ਹੋਇਆ ਕਰੂਗੀ। ਦੇਖਣਾ ਨਮੂਨਾ, ਜਿਹੜਾ ਬਾਰਾਂ ਮੱਸਿਆ ਨਹਾਵੇਗਾ ਉਹ ਮਨ ਇੱਛਤ ਫਲ ਪਾਵੇਗਾ। ਇਹ ਵਾਕ ਸੁਣਦਿਆਂ ਹੀ ਮਨ ਇੱਛਤ ਫਲ ਪਾਉਣ ਵਾਲੇ ਗੰਢ ਦੇ ਪੂਰਿਆਂ ਤੇ ਅਕਲ ਦੇ ਊਰਿਆਂ ਦੀਆਂ ਵਹੀਰਾਂ ਪੈ ਗਈਆਂ। ਮੱਸਿਆ ਦੀ ਮਹੀਨਾ ਭਰ ਕੌਣ ਉਡੀਕ ਕਰਦਾ? ਮਨ ਦੀਆਂ ਭਾਵਨਾ ਪੂਰੀਆਂ ਕਰਨ ਵਾਲਿਆਂ ਨੇ ਖੂਹੀ ਦੀ ਮੌਣ ਭੁਆ ਭੁਆ ਕੇ ਉਸ ਦੀਆਂ ਚੀਕਾਂ ਕਢਾ ਦਿੱਤੀਆਂ। ਰੋਜ਼ਾਨਾ ਹੀ ਮੱਸਿਆ ਲੱਗਣ ਲੱਗ ਪਈ। ਖੂਹੀ ਦਾ ਥੱਲਾ ਕੁਲੰਜੇ ਜਾਣ ਤੋਂ ਜਦੋਂ ਪਾਣੀ ਗੰਧਲਾ ਨਿਕਲਣ ਲੱਗ ਪਿਆ ਤਾਂ ਸੰਤਾਂ ਦੇ ਸ਼ਰਧਾਲੂਆਂ ਨੇ ਅਮਰੀਕਾ ਦੇ ਚੰਨ 'ਤੇ ਪੁੰਜ ਪੁੱਜਣ ਵਾਂਗ ਇੱਕ ਹੋਰ ਧਾਰਨਾ ਦੀ ਕਾਢ ਕੱਢ ਲਈ। ਸ਼ਰਬਤ ਵਰਗਾ ਪਾਣੀ ਸੰਤਾਂ ਦੀ ਖੂਹੀ ਦਾ। ਖੂਹੀ ਦੇ ਨਾਲ ਇੱਕ ਪਿੱਪਲੀ ਸੀ। ਸੰਤਾਂ ਦੇ ਸ਼ਰਧਾਲੂਆਂ ਨੇ ਇਸ ਟੋਟਕੇ ਵਿੱਚ ਪਿੱਪਲੀ ਦਾ ਮਣਕਾ ਵੀ ਪਰੋਸ ਛੱਡਿਆ। ਗਿੱਠ ਗਿੱਠ ਲੱਗਣ ਪਤਾਸੇ ਸੰਤਾਂ ਦੀ ਪਿੱਪਲੀ ਨੂੰ। ਲੇਖਕ ਇਹ ਵੀ ਦੱਸਦਾ ਕਿ ਇਸ ਤੋਂ ਪਹਿਲਾਂ ਇੱਕ ਹੋਰ ਲੋਕ ਬੋਲੀ ਸੀ ਜਿਹੜੀ ਕਿ ਇਉਂ ਸੀ, ਕੌੜੀ ਨਿੰਮ ਨੂੰ ਲੱਗਣ ਪਤਾਸੇ ਵਿਹੜੇ ਛੜਿਆਂ ਦੇ। ਇਹਨੂੰ ਬਦਲ ਕੇ ਸੰਤਾਂ ਨੇ ਐਵੇਂ ਬੋਲਣ ਲਾ ਤਾ, ਗਿੱਠ ਗਿੱਠ ਲੱਗਣ ਪਤਾਸੇ ਸੰਤਾਂ ਦੀ ਪਿੱਪਲੀ ਨੂੰ। ਸੋ ਕਹਿਣ ਦਾ ਮਤਲਬ ਹੈ ਕਿ ਇਸ ਤੋਂ ਬਾਅਦ ਉਹ ਉਹਨਾਂ ਨੇ ਉੱਥੇ ਇੱਟਾਂ ਲਿਆਉਣ ਦੇ ਲਈ ਲੋਕਾਂ ਨੂੰ ਕਿਹਾ, ਪਰ ਇੱਟਾਂ ਲਿਆਉਣ ਦਾ ਤਰੀਕਾ ਦੇਖੋ ਬੜਾ ਕਮਾਲ ਦਾ। ਉਹ ਦੱਸਦੇ ਨੇ ਕਿ ਸੰਤਾਂ ਨੇ ਕਿਹਾ ਕਿ ਗੱਡਿਆਂ ਉੱਤੇ ਨਹੀਂ ਲਿਆਉਣੀਆਂ, ਕਿਉਂਕਿ ਗਊ ਦੇ ਜਾਇਆਂ ਤੋਂ ਆਪਾਂ ਇੱਟਾਂ ਨਹੀਂ ਲਿਆਉਣੀਆਂ, ਨਾ ਗਧਿਆਂ ਦੇ ਰਾਹੀਂ ਲਿਆਉਣੀਆਂ ਏ। ਅਤੇ ਫਿਰ ਕੀ ਤਰੀਕਾ ਲੱਭਿਆ ਉਹਨਾਂ ਨੇ ਕਿ ਵਹਿੰਗੀ ਦੇ ਰਾਹੀਂ ਇੱਟਾਂ ਲਿਆਈਆਂ ਜਾਣ ਅਤੇ ਉਸ ਤੋਂ ਬਾਅਦ ਮਤਲਬ ਇਹ ਕਾਰਜ ਚੱਲਦਾ ਹੈ। ਅਤੇ ਇਸ ਤੋਂ ਬਾਅਦ ਉਹ ਵੱਡੇ ਵੱਡੇ ਪੰਜ ਗੱਡੇ ਗੁਲਗੁਲਿਆਂ ਦੇ ਪਕਵਾ ਕੇ ਲੋਕਾਂ ਨੂੰ ਖਵਾਏ। ਇੱਕ ਵਾਰੀ ਲੱਡੂਆਂ ਦਾ, ਦੋ ਵਾਰੀ ਕੜਾਹ ਪੂੜੀ ਦਾ ਯੱਗ ਕੀਤਾ, ਜਲੇਬੀਆਂ ਦੇ ਵੀ ਗੱਡੇ ਵੰਡੇ ਗਏ। ਸੋ ਕਹਿਣ ਦਾ ਮਤਲਬ ਉੱਥੇ ਲੰਗਰ ਚੱਲਣ ਲੱਗ ਪਿਆ ਅਤੇ ਇਹਦੇ ਨਾਲ ਨਾਲ ਲੋਕ ਆਪਣੀਆਂ ਲੜਕੀਆਂ ਵੀ ਉਸ ਉੱਥੇ ਚੜ੍ਹਾਉਣ ਲੱਗ ਗਏ। ਅਤੇ ਸੰਤ ਜੀ ਖੁਦ ਵੀ ਵਿਆਹ, ਉਹਨਾਂ ਨੇ ਤਿੰਨ ਵਿਆਹ ਕਰਵਾਏ ਅਤੇ ਜਿਨ੍ਹਾਂ ਨੂੰ ਲੋਕ ਉਹਨਾਂ ਦੀ ਜਿਹੜੀਆਂ ਪਤਨੀਆਂ ਸੀ ਉਹਨਾਂ ਨੂੰ ਮਾਤਾ ਜੀ ਕਹਿੰਦੇ ਸੀ ਅਤੇ ਕਹਿੰਦੇ ਸੀ ਇਹਨਾਂ ਦੇ ਆਸ਼ੀਰਵਾਦ ਨਾਲ ਵੀ ਮਤਲਬ ਸਾਰਾ ਕੁਝ ਠੀਕ ਹੋ ਜਾਂਦਾ। ਜਾਂ ਸੋ ਕਹਿਣ ਦਾ ਮਤਲਬ ਹੈ ਇੱਥੇ ਲੇਖਕ ਨੇ ਉਸ ਵੇਲੇ ਦੇ ਰਸਮੋ ਰਿਵਾਜ ਜਾਂ ਉਸ ਵੇਲੇ ਦੇ ਸਮਾਜ ਦਾ ਚਿਤਰਨ ਕੀਤਾ। ਇੱਕ ਹੋਰ ਸੰਤਾਂ ਦਾ ਜ਼ਿਕਰ ਕੀਤਾ ਕਿ ਸੰਤ ਅਰਜਨ ਸਿੰਘ ਬੜਕੂ ਦਾ ਜਥਾ ਦੀਵਾਨ ਲਾਏਗਾ। ਇਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਸੰਤਾਂ ਕੋਲ ਬਹੁਤ ਵਧੀਆ ਸਾਜ਼ ਸੀ, ਜਿਹਦੇ ਨਾਲ ਉਹ ਲੋਕਾਂ ਨੂੰ ਆਪਦੇ ਕੀਰਤਨ ਨਾਲ ਮੰਤਰ ਮੁਗਧ ਕਰਦੇ ਸੀ ਅਤੇ ਧਾਰਨਾ ਕਿਵੇਂ ਲਾਉਂਦੇ ਸੀ। ਜੇ ਮਨ ਡੋਲਦਾ ਦਿਸੇ ਦੇਹ ਦਈਏ ਸ਼ਬਦ ਦਾ ਹੋੜਾ, ਤਿੰਨਾਂ ਲੋਕਾਂ ਦੇ ਪਤੀ ਪਰਮਾਤਮਾ ਮੇਰੀ ਹੈ ਡੰਡੌਤ ਬੰਦਨਾ। ਸੋ ਗੁਰਬਾਣੀ ਦੇ ਨਾਲ ਮਿਲਦੀਆਂ ਜੁਲਦੀਆਂ ਤੁਕਾਂ ਦੇ ਨਾਲ ਉਹ ਆਪਦੀ ਧਾਰਨਾ ਗਾਉਂਦੇ ਸੀਗੇ। ਸੰਤ ਹੋਰ ਵੀ ਤੁਕਾਂ ਕੁਝ ਕੁ ਬੋਲਦੇ ਸੀ, ਜਿਵੇਂ ਕਿ ਕਿੱਥੋਂ ਭਾਲਦਾ ਦਾਖ ਬਜੌਰੀਆਂ ਕਿੱਕਰਾਂ ਦੇ ਬੀਜ ਬੀਜ ਕੇ, ਮਾਨਸ ਦੇਹੀ ਤੈਂ ਸਬੱਬ ਨਾਲ ਪੀ ਲਈ ਐ, ਐਵੇਂ ਨਾ ਗਵਾ ਲਈ ਮਿੱਤਰਾ, ਹੀਰਾ ਜਨਮ ਅਮੋਲਕ ਥਿਆਇਆ, ਭੰਗ ਭਾੜੇ ਖੋਹ ਨਾ ਦੇਈਂ। ਸੋ ਇਹਨਾਂ ਇਸ ਲੇਖ ਦੇ ਵਿੱਚ ਉਹਨਾਂ ਸੰਤਾਂ ਦਾ ਜ਼ਿਕਰ ਕੀਤਾ ਗਿਆ ਜੋ ਕਿ ਉਸ ਵੇਲੇ ਲੋਕਾਂ ਨੂੰ ਆਪਣੇ ਨਾਮ ਨਾਲ ਜੋੜਦੇ ਸੀ ਜਾਂ ਕੀਰਤਨ ਕਰਦੇ ਸੀਗੇ, ਜੋ ਕਿ ਅੱਜ ਵੀ ਇਹ ਸਾਰਾ ਕੁਝ ਚੱਲ ਰਿਹਾ। ਸੋ ਇਹਦੇ ਨਾਲ ਨਾਲ ਇੱਕ ਕੂਕਿਆਂ ਦਾ ਵੀ ਜ਼ਿਕਰ ਕੀਤਾ ਉਹਨਾਂ ਨੇ। ਕੂਕੇ ਆਪਾਂ ਸਾਰੇ ਜਾਣਦੇ ਹਾਂ ਕਿ ਇਹਨਾਂ ਦਾ ਪੰਜਾਬ ਦੇ ਇਤਿਹਾਸ ਵਿੱਚ ਬਹੁਤ ਵੱਡਾ ਸਥਾਨ ਹੈ। ਤਾਂ ਕੂਕਿਆਂ ਬਾਰੇ ਲੋਕਾਂ ਨੇ ਬੋਲੀਆਂ ਦੇ ਟੱਪੇ ਜੋੜ ਰੱਖੇ ਸੀ, ਜਿਵੇਂ ਕੂਕੇ ਬੜੇ ਕਸੂਤੇ, ਪਾਣੀ ਨਾ ਪੀਂਦੇ ਬੋਕੇ ਦਾ, ਕੂਕੇ ਬੜੇ ਕਸੂਤੇ, ਗੜਵੀ ਨਾ ਦਿੰਦੇ ਨਹਾਉਣ ਨੂੰ, ਕੂਕੇ ਗਾਉਣ ਲੱਗਣ ਨਾ ਦਿੰਦੇ ਮੇਲੇ ਮੁਕਤਸਰ ਦੇ। ਸੋ ਉਸ ਵੇਲੇ ਦੇ ਕੂਕਿਆਂ ਦਾ ਜ਼ਿਕਰ ਲੋਕ ਬੋਲੀਆਂ ਦੇ ਵਿੱਚ ਲੇਖਕ ਨੇ ਕੀਤਾ। ਤਾਂ ਇਹ ਲੋਕ ਬੜਾ ਸਾਫ ਸੁਥਰਾ ਜੀਵਨ ਜਿਉਂਦੇ ਸੀ, ਬਹੁਤ ਵਧੀਆ ਇਹ ਸਾਫ ਸਫਾਈ ਦਾ ਖਾਸ ਖਿਆਲ ਰੱਖਦੇ ਸੀ। ਇਸ ਕਰਕੇ ਇੱਕ ਕੂਕਿਆਂ ਦੇ ਕੀਰਤਨ ਦਾ ਜ਼ਿਕਰ ਲੇਖਕ ਨੇ ਆਪਣੇ ਇਸ ਲੇਖ ਵਿੱਚ ਕੀਤਾ ਹੈਗਾ, ਜੋ ਕਿ ਆਮ ਕਿਸੇ ਕਿਤਾਬ ਵਿੱਚ ਮੈਨੂੰ ਪੜ੍ਹਨ ਨੂੰ ਨਹੀਂ ਮਿਲਿਆ, ਜਾਂ ਹੋ ਸਕਦਾ ਮੈਂ ਪੜ੍ਹ ਹੀ ਨਾ ਸਕਿਆ ਹੋਵਾਂ, ਸ਼ਾਇਦ ਹੋਵੇ। ਦੇਖੋ ਕੂਕੇ ਕੀ ਕਹਿੰਦੇ ਆ ਜਿਸ ਵੇਲੇ ਆਜ਼ਾਦੀ ਦੀ ਲਹਿਰ ਚੱਲ ਸੀ। ਓਏ ਅਸਾਂ ਹਿੰਦ ਵਿੱਚ ਗਦਰ ਮਚਾਉਣਾ, ਕੱਢਣਾ ਫਰੰਗੀਏ ਨੂੰ, ਇੱਥੋਂ ਚੁੱਕ ਲੈ ਫਰੰਗੀਆ ਡੇਰਾ, ਖਾਲਸੇ ਨੇ ਰਾਜ ਕਰਨਾ, ਛਾਉਣੀ ਕਰਦੇ ਫਰੰਗੀਆ ਖਾਲੀ, ਖਾਲਸੇ ਨੇ ਭੰਗ ਬੀਜਣੀ। ਜਾਂ ਓਏ ਨਹੀਂ ਖੱਦਰ ਬਿਨਾਂ ਹੱਥ ਲਾਉਣਾ, ਅਤਲਸਾਂ ਪਾੜ ਦੇਣੀਆਂ, ਰਾਜ ਅੰਗਰੇਜ਼ਾਂ ਦਾ ਹੋਵੇ ਚੰਦ ਰੋਜ਼ ਦਾ ਚਾਲਾ। ਲੋਕ ਇਹਨਾਂ ਤੋਂ ਇਸ ਗੱਲੋਂ ਹੈਰਾਨ ਰਹਿ ਜਾਂਦੇ ਸੀ ਕਿ ਇਹ ਅੰਗਰੇਜ਼ਾਂ ਦਾ ਕਰੜਾ ਅਤੇ ਤਿੱਖਾ ਵਿਰੋਧ ਕਰਦੇ ਸੀਗੇ। ਜਾਂ ਇੱਕ ਕੂਕਿਆਂ ਦਾ ਦੇਖੋ ਇੱਕ ਹੋਰ ਤੁਕ ਉਸ ਵੇਲੇ ਚੱਲਦੀ ਸੀਗੀ ਜਾਂ ਉਸ ਦੀਵਾਨ ਵਿੱਚ ਚੱਲਦੀ ਸੀ, ਓਏ ਨੇਹੂੰ ਲਾਇਆ ਸੀ ਮੈਂ ਕਾਰੀਗਰ ਜਾਣ ਕੇ, ਕਾਰੀਗਰ ਜਾਣ ਕੇ ਤੇ ਸੁੰਦਰ ਪਛਾਣ ਕੇ। ਧਾਰਨਾ ਦਾ ਇਸ਼ਾਰਾ ਬਾਬਾ ਰਾਮ ਸਿੰਘ ਜੀ ਵੱਲ ਸੀ, ਕਿਉਂਕਿ ਉਹ ਕਾਰੀਗਰ ਜਾਣੀ ਤਰਖਾਣਾਂ ਦੇ ਘਰ ਜਨਮੇ ਸੀਗੇ। ਇਹ ਉਹਨਾਂ ਨੇ ਜ਼ਿਕਰ ਕੀਤਾ। ਫਿਰ ਇੱਕ ਨਾਂਗੇ ਸਾਧੂਆਂ ਦਾ ਜ਼ਿਕਰ ਕੀਤਾ, ਜਿੱਥੇ ਧੂਣੀ ਲੱਗਦੀ ਸੀ ਅਤੇ ਪਿੰਡ ਦੇ ਲੋਕ ਉੱਥੇ ਪਾਥੀਆਂ ਵਗੈਰਾ ਜਾਂ ਹੋਰ ਲੱਕੜਾਂ ਮਤਲਬ ਲੈ ਕੇ ਜਾਂਦੇ ਸੀਗੇ, ਅਤੇ ਜੇ ਕੋਈ ਲੱਕੜ ਦੇਣ ਤੋਂ ਮਨ੍ਹਾ ਕਰਦਾ ਸੀ ਤਾਂ ਉਸ ਨੂੰ ਪੁੱਠਾ ਸਿੱਧਾ ਵੀ ਬੋਲਿਆ ਜਾਂਦਾ ਸੀਗਾ। ਜਿਵੇਂ ਇੱਕ ਜੱਟ ਲੱਕੜ ਦੇਣ ਤੋਂ ਮਨ੍ਹਾ ਕਰਦਾ ਅਤੇ ਕਿਵੇਂ ਕਰਦਾ? ਇੱਕ ਅੱਖੜ ਜੱਟ ਕਹਿ ਬੈਠਾ, ਸਾਡੇ ਨੀਰੇ ਵਾਲੇ ਕੋਠੇ ਦਾ ਸਤੀਰ ਟੁੱਟਿਆ ਹੋਇਆ, ਇਹ ਗੇਲੀ ਉੱਥੇ ਚਾੜ੍ਹਨੀ ਆ। ਅੱਗੋਂ ਪਿੰਡ ਦੇ ਚੌਧਰੀ ਨੇ ਉਹ ਝੰਡ ਕੀਤੀ ਬਈ ਜੱਟ ਨੂੰ ਪਾਣੀ ਪਾਣੀ ਕਰ ਦਿੱਤਾ। ਇਹ ਕਲਯੁਗੀ ਜ਼ਮਾਨੇ ਵੀ ਸਾਡੀਆਂ ਫੁੱਟ ਜਾਣੀਆਂ ਅੱਖਾਂ ਨੇ ਵੇਖਣੇ ਸੀ। ਪਹਿਲਾਂ ਜਦੋਂ ਮੰਡਲੀ ਆਉਂਦੀ ਸੀ, ਨਾਂਗੇ ਸਾਧੂ ਘਰਾਂ ਵਿੱਚ ਜਾ ਕੇ ਆਪ ਦੁੱਧ ਦੀਆਂ ਕਾੜ੍ਹਨੀਆਂ ਲਾਹ ਲਿਆਉਂਦੇ ਸੀ। ਘਰ ਦੇ ਸਾਰੇ ਜੀਅ ਘਰ ਨੂੰ ਪਵਿੱਤਰ ਹੋਇਆ ਅਤੇ ਟੱਬਰ ਨੂੰ ਚੰਗੇ ਭਾਗਾਂ ਵਾਲਾ ਮੰਨਦੇ ਹੁੰਦੇ। ਉਹਨਾਂ ਸਤਯੁਗੀ ਜ਼ਮਾਨਿਆਂ ਨੂੰ ਸਿਆਣੇ ਐਵੇਂ ਰੋਂਦੇ ਨੇ। ਹੁਣ ਇਹ ਕਿੱਕਰ ਦੇ ਟੰਬੇ ਪਿੱਛੇ ਅੱਤੜਾਂ ਪੜਨ ਲੱਗਿਆ ਹੋਇਆ ਹੈ।
ਸੋ ਕਹਿਣ ਦਾ ਭਾਵ ਆ ਕਿ ਇਸ ਦੇ ਵਿੱਚ ਸੰਤਾਂ ਦਾ ਜ਼ਿਕਰ ਉਹਨਾਂ ਨੇ ਕੀਤਾ। ਅਗਲਾ ਲੇਖ ਹੈ ਹਾੜਾਂ ਦੇ ਦੁਪਹਿਰੇ। ਇਸ ਦੀ ਸ਼ੁਰੂਆਤ ਕਰਦਾ ਲੇਖਕ, ਤਾਨਸੇਨ ਕੀ ਤਾਨ ਮੇ ਸਭੀ ਤਾਨ ਗਲਤਾਨ, ਆਪਣੀ ਆਪਣੀ ਤਾਨ ਮੇ ਗੁਣ ਗ੍ਰਾਹਕ ਮਸਤਾਨ। ਇਸ ਦੇ ਵਿੱਚ ਲੇਖਕ ਨੇ ਪਹਿਲਾਂ ਤਾਂ ਚਿੱਤਰ ਦੇਖੋ, ਚਿੱਤਰ ਦੇ ਵਿੱਚ ਬਹੁਤ ਕੁਝ ਦੱਸਿਆ ਗਿਆ ਕਿਵੇਂ ਤੇੜ ਸਿਰਫ ਚਾਦਰਾ ਆ। ਪਹਿਲੇ ਚਿੱਤਰ ਦੇ ਵਿੱਚ ਲੋਕ ਤਾਸ਼ ਖੇਡ ਰਹੇ ਆ, ਦੂਜੇ ਦੇ ਵਿੱਚ ਇੱਕ ਜ਼ਿਮੀਂਦਾਰ ਮੁੰਜ ਕੁੱਟ ਰਿਹਾ ਅਤੇ ਦੂਜਾ ਰੱਸੀਆਂ ਬਣਾ ਰਿਹਾ, ਤੀਜੇ ਦੇ ਵਿੱਚ ਕੋਈ ਹੋਰ ਇਨਸਾਨ ਕਿੱਸਾ ਪੜ੍ਹ ਕੇ ਸੁਣਾ ਰਿਹਾ। ਅਤੇ ਇੱਥੇ ਲੇਖਕ ਗੱਲ ਕਰਦਾ ਕਿ ਜੇਠ ਹਾੜ੍ਹ ਦੇ ਦੁਪਹਿਰੇ ਮੇਰੇ ਪਿੰਡ ਦੇ ਲੋਕਾਂ ਲਈ ਪਿਕਨਿਕ ਜਿਹੇ ਮੌਜ ਮੇਲੇ ਦੇ ਦਿਨ ਹੁੰਦੇ ਹਨ। ਇਹੋ ਜਿਹਾ ਵੇਲਾ ਹੁੰਦਾ ਹੈ ਜਦੋਂ ਸਵੇਰ ਦੇ ਥੱਕੇ ਮਾਂਦੇ ਵਿਸ਼ਰਾਮ ਕਰਦੇ ਇੰਟਰਵਲ ਵਿੱਚ ਕੰਮਾਂ ਧੰਦਿਆਂ ਤੋਂ ਰੁੱਝੇ ਹੋਏ ਨਿੱਸਲ ਹੋ ਕੇ ਮੌਜ ਮੇਲੇ ਕਰਦੇ, ਖੇਡਾਂ ਖੇਡਦੇ, ਗੱਪਾਂ ਭੇੜਦੇ, ਹੱਸਦੇ, ਗਾਉਣ ਅਤੇ ਕਿੱਸੇ ਸੁਣ ਕੇ ਆਪਣੇ ਮਨ ਪਰਚਾਉਂਦੇ, ਰੂਹ ਖੁਸ਼ ਕਰਦੇ ਹਨ। ਇੱਕ ਲੇਖਕ ਬੜੀ ਗੱਲ ਕਰਦਾ ਜਿਹੜੀ ਅੱਜ ਵੀ ਕੀਤੀ ਜਾਂਦੀ ਕਿਤੇ ਨਾ ਕਿਤੇ, ਜਿਹੜੇ ਚਾਰ ਦਿਨ ਬੁੱਲੇ ਲੁੱਟਣੇ ਨੇ ਆਪਣੇ ਲਈ ਤਾਂ ਉਹ ਹੀ ਲਾਹੇ ਦੇ ਨੇ, ਬਥੇਰੀਆਂ ਕਮਾਈਆਂ ਕਰ ਕਰ ਦੇਖ ਲਈਆਂ ਨੇ, ਇੱਥੇ ਕਿਹੜਾ ਜਵਾਲੇ ਨੇ ਸ਼ਾਹ ਹੋ ਜਾਣਾ। ਇੱਕ ਜਵਾਲੇ ਨੇ ਸ਼ਾਹ ਅਤੇ ਇੱਕ ਸੁੱਚੇ ਕਾਣੇ ਨੇ ਨੰਬਰਦਾਰ ਨਹੀਂ ਬਣਨਾ, ਇਹ ਦੋਵੇਂ ਗੱਲਾਂ ਪੱਥਰ 'ਤੇ ਲੀਕ ਸਮਝੋ। ਇਸ ਤੋਂ ਬਾਅਦ ਲੇਖਕ ਗੱਲ ਕਰਦਾ ਹੈ ਔਰਤਾਂ ਬਾਰੇ, ਜਿਵੇਂ ਕਿ ਆਜ਼ਾਦੀ ਆਉਣ ਤੋਂ ਬਾਅਦ ਔਰਤਾਂ ਨੂੰ ਆਪਣੇ ਅਨੁਸਾਰ ਜ਼ਿੰਦਗੀ ਜਿਉਣ ਦੀ ਆਜ਼ਾਦੀ ਮਿਲ ਗਈ, ਪਰ ਪਿੰਡ ਦੇ ਸਿਆਣੇ ਬੰਦੇ ਜਿਹੜੇ ਆ ਉਹ ਇਸ ਆਜ਼ਾਦੀ ਨੂੰ ਬਹੁਤਾ ਵਧੀਆ ਨਹੀਂ ਸਮਝਦੇ ਜਾਂ ਔਰਤਾਂ ਦੀ ਆਜ਼ਾਦੀ ਨੂੰ ਵਧੀਆ ਨਹੀਂ ਸਮਝਦੇ। ਇਸ ਪੰਨੇ 'ਤੇ ਜਾਂ ਇਸ ਲੇਖ ਦੇ ਵਿੱਚ ਜ਼ਿਆਦਾ ਉਸ ਗੱਲ ਦਾ ਜ਼ਿਕਰ ਕੀਤਾ ਗਿਆ। ਇਹ ਵੀ ਸਾਨੂੰ ਇਸ ਲੇਖ ਤੋਂ ਜਾਣਕਾਰੀ ਮਿਲਦੀ ਹੈ ਕਿ ਅੱਗੇ ਬਾਂਗਰੂ ਤੀਵੀਆਂ ਆਮ ਹੀ ਲੈ ਆਉਂਦੇ ਸੀ ਆਪਣੇ ਪੰਜਾਬੀ। ਦੇਖਿਓ ਨਮੂਨਾ, ਛੱਡ ਓਏ ਨਰੈਣਿਆ ਪੁਰਾਣੀਆਂ ਗੱਲਾਂ, ਉਦੋਂ ਫੰਨੇ ਖਾਂ ਬਾਂਗਰੂ ਊਂ ਵੀ ਪੰਜ ਸੌ ਨੂੰ ਆ ਜਾਂਦੀ ਸੀ, ਹੁਣ ਤਾਂ ਤੇਰੀਆਂ ਪਤੰਦਰਨੀਆਂ ਕਈ ਆਪ ਹੀ ਢਾਈ ਤਿੰਨ ਹਜ਼ਾਰ ਤਨਖਾਹ ਦਾ ਲੈਂਦੀਆਂ ਨੇ, ਉੱਪਰਲੀ ਕਮਾਈ ਤੇ ਸੁੱਖ ਵੱਖਰੇ। ਸਿਆਣੇ ਐਵੇਂ ਨਹੀਂ ਕਹਿ ਗਏ ਬਈ ਬਾਰ੍ਹਾਂ ਵਰ੍ਹਿਆਂ ਪਿੱਛੋਂ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ, ਤੀਵੀਂ ਤਾਂ ਭਾਈ ਫੇਰ ਮਰਦ ਦਾ ਅੱਧ ਹੋਈ। ਇਹਨਾਂ ਗੱਲਾਂ ਦੇ ਵਿੱਚ ਔਰਤਾਂ ਬਾਰੇ ਜ਼ਿਕਰ ਕੀਤਾ ਗਿਆ। ਇਸ ਤੋਂ ਬਾਅਦ ਨਸ਼ਿਆਂ ਦੀ ਗੱਲ ਚੱਲਦੀ ਹੈ, ਪਿੰਡ ਦੇ ਅਮਲੀਆਂ ਦੀ ਗੱਲ ਚੱਲਦੀ ਹੈ।
ਸਭ ਤੋਂ ਪਹਿਲਾਂ ਅਫੀਮ ਦੀ ਗੱਲ ਕੀਤੀ ਜਾਂਦੀ ਹੈ। ਇੱਕ ਬੰਦਾ ਗੱਲ ਕਰਦਾ ਕਿ ਅਫੀਮ ਸਭ ਤੋਂ ਵਧੀਆ, ਜਿਵੇਂ ਕਿ ਭੰਗ ਕਹੇ ਮੈਂ ਰੰਗ ਬਰੰਗੀ, ਪੋਸਤ ਕਹੇ ਮੈਂ ਸ਼ਾਹ ਜਹਾਂ, ਅਫੀਮ ਕਹੇ ਮੈਂ ਚਿਮਨੀ ਬੇਗਮ, ਮੈਨੂੰ ਛੱਡ ਕੇ ਜਾਓ ਕਹਾਂ। ਅਤੇ ਨਾਲ ਨਾਲ ਉਸਦਾ ਜਵਾਬ ਵੀ ਦਿੱਤਾ ਜਾਂਦਾ ਹੈ। ਇੱਕ ਅਮਲੀਆਂ ਦੇ ਜ਼ਿਕਰ ਕੀਤਾ ਜਾਂਦਾ ਵੀ ਅਮਲੀਆਂ ਨੇ ਇੱਕ ਵਾਰੀ ਖੂਹ ਛਾਵੇਂ ਕਰ ਲਿਆ ਸੀ ਕਿ ਅਮਲੀਆਂ ਨੇ ਕੀ ਕੀਤਾ ਕਿ ਰੱਸੇ ਇਕੱਠੇ ਕਰ ਲਏ ਅਤੇ ਉਹਨਾਂ ਨੇ ਉਸ ਖੂਹ ਨੂੰ ਮਤਲਬ ਰੱਸਾ ਪਾ ਕੇ ਖਿੱਚਣ ਲੱਗੇ। ਉਹ ਹੌਲੀ ਹੌਲੀ ਆਥਣ ਹੋਣ ਦੇ ਨਾਲ ਦਰੱਖਤ ਦੀ ਛਾਂ ਦਾ ਪਰਛਾਵਾਂ ਉੱਥੇ ਪਈ ਗਿਆ, ਪਰ ਅਮਲੀਆਂ ਨੂੰ ਲੱਗਿਆ ਕਿ ਅਸੀਂ ਖੂਹ ਨੂੰ ਹੇਠਾਂ ਕਰ ਲਿਆ ਛਾਂ ਦੇ। ਇਸ ਤੋਂ ਬਾਅਦ ਭੰਗ ਬਾਰੇ ਵੀ ਜ਼ਿਕਰ ਕੀਤਾ ਜਾਂਦਾ ਜਾਂ ਸ਼ਰਾਬ ਬਾਰੇ ਵੀ ਜ਼ਿਕਰ ਕੀਤਾ ਜਾਂਦਾ। ਸ਼ਰਾਬ ਬਾਰੇ ਦੇਖੋ, ਇੱਕ ਬੰਦਾ ਸ਼ਰਾਬ ਦਾ ਜ਼ਿਕਰ ਕਰਦਾ ਪਰ ਉਸ ਦਾ ਜਵਾਬ ਕੀ ਦਿੱਤਾ ਜਾਂਦਾ? ਲੈ, ਸ਼ਰਾਬ ਕਿਹੜੀ ਵਡਿਆਈ ਵਾਲਾ ਨਸ਼ਾ ਹੈ, ਘੁੱਟ ਮੂੰਹ ਨੂੰ ਲੱਗ ਜਾਏ ਬੰਦੇ ਨੂੰ ਹਾਥੀ ਵੀ ਕੱਟਾ ਲੱਗਣ ਲੱਗ ਜਾਂਦਾ। ਕਹਿੰਦੇ ਰਾਜੇ ਰਣਜੀਤ ਸਿੰਘ ਨੂੰ ਹਾਥੀ 'ਤੇ ਚੜ੍ਹਿਆ ਦੇਖ ਕੇ ਇੱਕ ਸ਼ਰਾਬੀ ਨੇ ਕਿਹਾ, ਕਾਣਿਆ ਕੀ ਲੈਣਾ ਈ ਇਸ ਕੱਟੇ ਦਾ। ਅਹਿਲਕਾਰਾਂ ਨੇ ਉਸ ਨੂੰ ਫੜ ਲਿਆ। ਜਦੋਂ ਦੂਜੇ ਦਿਨ ਮਹਾਰਾਜੇ ਦੇ ਪੇਸ਼ ਕੀਤਾ ਤਾਂ ਮਹਾਰਾਜੇ ਨੇ ਕਿਹਾ, ਬਈ ਕੀ ਦਿੰਦਾ ਹੈ ਕੱਟੇ ਦਾ, ਕਰ ਲੈ ਸੌਦਾ ਫਿਰ। ਸ਼ਰਾਬੀ ਨੇ ਕਿਹਾ, ਮਹਾਰਾਜ, ਰਾਤ ਵਾਲੇ ਉਹ ਵਪਾਰੀ ਲੱਦ ਗਏ। ਰਾਜੇ ਨੇ ਖੁਸ਼ ਹੋ ਕੇ ਉਸ ਨੂੰ ਛੱਡ ਦਿੱਤਾ। ਬਈ ਇਹ ਤਾਂ ਸ਼ਰਾਬੀ ਸੀ। ਸ਼ਰਾਬ ਬਹੁਤ ਮਾੜਾ ਨਸ਼ਾ ਹੈ, ਘੁੱਟ ਪੀਤੀ ਨਹੀਂ ਅਤੇ ਕਿਸੇ ਅਗਲੇ ਦੇ ਸਿਰ 'ਚ ਮਘੋਰਾ ਕਰਿਆ ਨਹੀਂ ਅਤੇ ਬੰਦਾ ਚੌਂ ਜਣਿਆਂ ਦੇ ਕੰਨੀ ਚੜ੍ਹਿਆ ਨਹੀਂ। ਨਸ਼ੇ ਪਾਣੀ ਦਾ ਮਤਲਬ ਹੁੰਦਾ ਹੈ ਤਬੀਅਤ ਨੂੰ ਹੁਲਾਰਾ ਮਿਲੇ, ਪਰ ਖਰਚ ਵਰਚ ਭਾਰਾ ਨਾ ਹੋਵੇ। ਨਸ਼ਾ ਤਾਂ ਵੀ ਇੱਕੋ ਹੈ ਭੰਗ, ਜਿਸ ਨੂੰ ਸ਼ਿਵ ਜੀ ਵੀ ਖੁਸ਼ ਹੋ ਕੇ ਨਿੱਤ ਪੀਂਦੇ ਨੇ। ਨਾਲੇ ਭੰਗ ਤਾਂ ਗੰਗਾ ਜੀ ਦੀ ਸਕੀ ਭੈਣ ਹੋਈ। ਇਸ ਤੋਂ ਬਾਅਦ ਭੰਗ ਦਾ ਜ਼ਿਕਰ ਕੀਤਾ ਜਾਂਦਾ ਹੈ ਅਤੇ ਨਸ਼ਿਆਂ ਬਾਰੇ ਇਸ ਤਰੀਕੇ ਨਾਲ ਮਤਲਬ ਜ਼ਿਕਰ ਕੀਤਾ ਜਾਂਦਾ। ਪੋਸਤ ਬਾਰੇ ਵੀ ਜ਼ਿਕਰ ਕੀਤਾ ਜਾਂਦਾ ਹੈ, ਜਿਵੇਂ ਕਿ ਚਾਰ ਪੋਸਤੀ ਜਿਹੜੇ ਹੈ ਉਹ ਇੱਕ ਵਾਰ ਇੱਕ ਮੱਖੀ ਮਾਰ ਲੈਂਦੇ ਆ, ਇਸ ਦਾ ਜ਼ਿਕਰ ਕੀਤਾ ਗਿਆ। ਬਹੁਤ ਖੂਬਸੂਰਤ ਲੋਕ ਬੋਲੀਆਂ ਦੇ ਵਿੱਚ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ ਗਿਆ, ਪਰ ਇਸ ਦੇ ਨਾਲ ਨਾਲ ਇਹਦਾ ਵਿਰੋਧ ਵੀ ਕੀਤਾ ਗਿਆ। ਪੋਸਤਾ ਦਿਲ ਦੋਸਤਾ ਤੇਰਾ ਮੁੱਢੋਂ ਪਟਾਵਾਂ ਬੂਟਾ, ਵਸਦੇ ਘਰ ਉਜਾੜ ਕੇ ਹੱਥ ਫੜਾਵੇਂ ਠੂਠਾ। ਇਹਦਾ ਨਾਲ ਨਾਲ ਕਹਾਣ ਇੱਕ ਹੋਰ ਦੱਸ ਦਿੱਤਾ ਜਾਂਦਾ, ਪੋਸਤਾ ਦਿਲ ਦੋਸਤਾ ਤੇਰਾ ਸੋਨੇ ਨਾਲ ਮੜਾਵਾਂ ਬੂਟਾ, ਲੱਖ ਰੁਪਏ ਦੀ ਪੀਨਕ ਦਿੰਦਾ ਕਰੋੜ ਰੁਪਏ ਦਾ ਝੂਟਾ। ਅਤੇ ਇਸ ਤੋਂ ਬਾਅਦ ਚਾਹ ਦਾ ਜ਼ਿਕਰ ਕੀਤਾ ਜਾਂਦਾ ਹੈ ਅਤੇ ਨਾਲ ਇਹ ਵੀ ਦੱਸਿਆ ਜਾਂਦਾ ਕਿ ਪਹਿਲਾਂ ਪੰਜਾਬੀ ਲੋਕ ਚਾਹ ਨਹੀਂ ਸੀ ਪੀਂਦੇ, ਅੰਗਰੇਜ਼ ਫਰੀ ਦੇ ਵਿੱਚ ਪੰਜਾਬੀਆਂ ਨੂੰ ਚਾਹ ਪਿਆਉਂਦੇ ਸੀਗੇ। ਅਤੇ ਇਹ ਵੀ ਗੱਲ ਜ਼ਿਕਰ ਕੀਤਾ ਗਿਆ ਕਿ ਲੱਸੀ ਦੇ ਬਾਰੇ ਇੱਕ ਕਵਿਤ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਲੱਸੀ ਚਾਹ ਨਾਲੋਂ ਕਈ ਗੁਣਾ ਚੰਗੀ ਹੈ।
ਇਹ ਜਿਹੜਾ ਲੇ ਮਤਲਬ ਕਵਿਤਾ ਹੈ, ਉਹ ਲੱਸੀ ਬਾਰੇ ਹੈ ਅਤੇ ਹੇਠਾਂ ਵਾਲਾ ਚਾਹ ਬਾਰੇ ਹੈ। ਇਸ ਦੇ ਵਿੱਚ ਚਾਹ ਦਾ ਮਤਲਬ ਚਾਹ ਨੂੰ ਕੋਈ ਚੰਗੀ ਚੀਜ਼ ਨਹੀਂ ਕਿਹਾ ਗਿਆ, ਪਰ ਇਹ ਵੀ ਕਿਹਾ ਗਿਆ ਕਿ ਚਾਹ ਹੁਣ, ਇਹ ਗੱਲ ਆਜ਼ਾਦੀ ਤੋਂ ਬਾਅਦ ਦੀ ਹੈ, ਉੱਨੀ ਸੌ ਪੰਜਾਹ ਤੋਂ ਸੱਠ ਦੇ, ਉਸ ਵੇਲੇ ਵੀ ਲੋਕ ਚਾਹ 'ਤੇ ਲੱਗ ਗਏ ਸੀਗੇ, ਇਸ ਕਰਕੇ ਇਸ ਦੇ ਵਿੱਚ ਜ਼ਿਕਰ ਕੀਤਾ ਗਿਆ। ਨਾਲ ਨਾਲ ਪਿੰਡ ਦੇ ਲੋਕ ਦੁਪਹਿਰ ਵੇਲੇ, ਹਾੜ੍ਹਾਂ ਦੇ ਦੁਪਹਿਰ ਦੇ ਵਿੱਚ ਜਦੋਂ ਇਕੱਠੇ ਹੁੰਦੇ ਸੀ, ਬਹਿੰਦੇ ਸੀ, ਤਾਂ ਉਹ ਖੇਤੀਬਾੜੀ ਬਾਰੇ ਗੱਲ ਵੀ ਕਰਦੇ ਸੀ ਵੀ ਐਤਕੀ ਕੀ ਬੀਜਣਾ, ਕੀ ਨਹੀਂ ਬੀਜਣਾ, ਅਤੇ ਨਾਲ ਨਾਲ ਬਲਦਾਂ ਦੀ ਗੱਲ ਕਰਦੇ ਆ। ਗੱਲ ਸੁਣ ਮੁੰਡਿਆ, ਤੁਸੀਂ ਨਾਰੇ ਬਲਦ ਦੇ ਹੋਰ ਕੀ ਸੀਰਮੇ ਪੀਣੇ ਨੇ? ਉਸਨੇ ਬਥੇਰਾ ਸਾਰੀ ਉਮਰ ਕਮਾਇਆ, ਹੁਣ ਤੁਹਾਡੇ ਤੋਂ ਇੱਕ ਬਲਦ ਨਹੀਂ ਲੈ ਹੁੰਦਾ। ਮਿਲਣ ਦੇ ਕਿਤੇ ਤੇਰੇ ਬਾਪੂ ਨੂੰ। ਲੋਕਾਂ ਦੇ ਖੇਤ ਗਹਿਣੇ ਲੈਣ ਨੂੰ ਪੈਸੇ ਨਿਕਲ ਆਉਂਦੇ ਨੇ, ਪਰ ਬਲਦ ਉੱਤੇ ਪੈਸੇ ਖਰਚਦੇ ਦੀ ਜਾਨ ਵੱਢੀ ਦੀ ਹੈ। ਇਸ ਦੇ ਵਿੱਚ ਇਹਨਾਂ ਚੀਜ਼ਾਂ ਦੇ ਮਤਲਬ ਜਵਾਬ ਵੀ ਨੇ ਨਾਲ ਨਾਲ ਗੱਲਾਂ। ਬਾਬਾ ਐਵੇਂ ਭਰਮ ਹੀ ਹੁੰਦਾ, ਆਪਣੀ ਅਕਲ ਬੇਗਾਨੀ ਮਾਇਆ ਸਭ ਨੂੰ ਜ਼ਿਆਦਾ ਹੀ ਲੱਗਦੀ ਹੈ। ਸਹੁੰ ਗਊ ਦੀ, ਐਤਕੀ ਤਾਂ ਕੰਮ ਫੱਕ ਹੀ ਹੈ। ਛੋਲਿਆਂ ਨੂੰ ਹਵਾ ਮਾਰ ਗਈ, ਕਣਕ 'ਚ ਕਾਂਗਿਆਰੀ ਪੈ ਗਈ। ਗਊ ਦੀ ਸਹੁੰ, ਖੇਤੀ ਬਿਨਾਂ ਸਰਦਾ ਨਹੀਂ, ਐਤਕੀ ਤਾਂ ਦਿਲ ਬਾਹਲਾ ਹੀ ਖੱਟਾ ਪੈ ਗਿਆ। ਪਰ ਨਗਰ ਖੇੜੇ ਦੀ ਗੱਲ ਕਿਹੜਾ ਮੋੜਨੀ ਸੌਖੀ ਜਿਹੀ ਹੁੰਦੀ ਹੈ। ਇੱਕ ਦੋ ਦਿਨਾਂ ਵਿੱਚ ਜ਼ਰੂਰ ਕਿੱਧਰੋਂ ਕਿਸੇ ਢਾਂਡੇ ਦਾ ਬੰਦੋਬਸਤ ਕਰਨਾ ਪੈਣਾ ਹੀ ਹੈ। ਚਾਰ ਦਿਨ ਅੱਗੋਂ ਪਿੱਛੋਂ। ਜਿਹੜੀ ਗੱਲ ਦਾ ਦਰਵਾਜ਼ੇ ਕਚੀਰਾ ਹੋਣ ਲੱਗ ਜਾਏ, ਉਸਦੇ ਅਮਲੀ ਰੂਪ ਧਾਰਨ ਨੂੰ ਬਾਹਲੀ ਦੇਰ ਨਹੀਂ ਲੱਗਦੀ। ਕੋਈ ਝੁੰਗਾ, ਮੀਣਾ, ਮੁੱਠੀ ਸਿੰਗਾ ਬਲਦ ਕਿੱਲੇ 'ਤੇ ਆ ਜਾਂਦਾ। ਇਸ ਤੋਂ ਬਾਅਦ ਧੀਆਂ ਪੈਰਾਂ ਧੀਆਂ ਭੈਣਾਂ ਦੀ ਗੱਲ ਚੱਲਦੀ ਹੈ ਕਿ ਇੱਕ ਇਨਸਾਨ ਦੀ ਗੱਲ ਕੀਤੀ ਹੈ, ਭੋਲੇ ਕਿਆਂ ਦੀ ਪਤਾ ਨਹੀਂ ਕੀ ਮੱਤ ਮਾਰੀ ਗਈ, ਕੋਠੇ ਜਿੱਡੀ ਕੁੜੀ ਹੋਈ ਪਈ ਹੈ, ਹਾਲੇ ਕਿਤੇ ਨਾਂ ਥਾਂ ਨਹੀਂ ਧਰਿਆ। ਧੀਆਂ ਘਰੋਂ ਤੋਰਨੀਆਂ ਕਿਹੜਾ ਚੰਨਣ ਸਿਆਂ ਸੌਖੀਆਂ ਨੇ, ਚੁੱਲ੍ਹੇ ਦਾ ਮੂੰਹ ਦੂਜੇ ਪਾਸੇ ਹੋ ਜਾਂਦਾ। ਆਪੋ ਆਪਣੀ ਕਬੀਲਦਾਰੀ ਹੁੰਦੀ ਹੈ। ਸਾਲ ਛੇ ਮਹੀਨਿਆਂ ਵਿੱਚ ਕਿਧਰੇ ਚੰਗਾ ਮੁੰਡਾ ਦੇਖ ਕੇ ਚਾਰ ਭੰਬਾਲੀਆਂ ਦੇ ਕੇ ਆਪੇ ਪੈਰ ਫੇਰ ਦੇਵਾਂਗੇ। ਸੋ ਇਹਦੇ ਨਾਲ ਨਾਲ ਇਹ ਵੀ ਗੱਲ ਕੀਤੀ ਜਾਂਦੀ ਹੈ ਕਿ ਉਸ ਵੇਲੇ ਵੀ ਔਰਤਾਂ ਰੁੱਸ ਕੇ ਆਪਣੇ ਪੇਕਿਆਂ ਵਿੱਚ ਚਲੀਆਂ ਜਾਂਦੀਆਂ ਸੀ। ਨਮੂਨਾ ਦੇਖਣਾ। ਨੈਣ ਸਿਆਂ ਨੈਣਾ ਸਿਆਂ, ਕੱਲ੍ਹ ਮੈਂ ਉੱਧਰ ਨੀਵੀਂ ਬੀਹੀ ਲੰਘਿਆ ਸੀ, ਮੈਨੂੰ ਅੱਗੇ ਪਾਥੀਆਂ ਦਾ ਟੋਕਰਾ ਲਈ ਆਉਂਦੀ ਸੰਤੀ ਕਿਉਂ ਨਾ ਟੱਕਰ ਪਈ। ਮੈਂ ਕਿਹਾ, ਸੰਤੀਏ, ਸੁੱਖ ਨਾਲ ਗੁਹਾਰੇ ਜਿੱਡੀ ਨੂੰਹ ਦੇ ਹੁੰਦਿਆਂ ਵੀ ਤੇਰਾ ਇਹ ਹਾਲ। ਬਸ ਗੱਲ ਕਰਨ ਦੀ ਦੇਰ ਸੀ, ਭਰੇ ਹੋਏ ਛਾਲੇ ਵਾਂਗੂ ਫਿੱਸ ਪਈ। ਕਹਿੰਦੀ, ਨੂੰਹ ਰਾਣੀ ਨੂੰ ਅੱਠ ਮਹੀਨੇ ਹੋ ਗਏ ਪੇਕੀਂ ਗਈ ਨੂੰ, ਉੱਥੇ ਬਿੱਟਰੀ ਬੈਠੀ ਐ।
ਜਾਏ ਖਾਣੇ ਕਪੱਤਿਆਂ ਨਾਲ ਵਾਹ ਪੈ ਗਿਆ, ਨਾ ਤੋਰਦੇ ਨੇ ਨਾ ਜਵਾਬ ਦਿੰਦੇ। ਮੈਂ ਕਿਹਾ, ਹੈ ਸਹੁਰੀ ਕਮਲੀ, ਜਵਾਬ ਦੇਣ ਦੀ ਕੀ ਗੱਲ ਕਹੀ, ਪਿੰਡ ਕਿਤੇ ਜਿਉਂਦਾ ਹੀ ਮਰ ਗਿਆ। ਜਦੋਂ ਚਾਰ ਭਾਈ ਇਕੱਠੇ ਹੋਏ ਕਰਾਂਗੇ ਤੇਰੀ ਨੂੰਹ ਲਿਆਉਣ ਵਾਲੀ ਵੀ ਗੱਲ। ਜੇ ਪੰਦਰਾਂ ਦਿਨਾਂ ਦੇ ਅੰਦਰ ਆਪ ਗੱਡੀ ਜੋੜ ਕੇ ਨਾ ਛੱਡ ਗਏ ਤਾਂ ਪਿੰਡ ਦੀ ਪੰਚਾਇਤ ਨਾ ਸਮਝੀਂ। ਬਾਈ ਹਰਨਾਮ ਸਿਆਂ, ਉਸ ਦਾ ਕੁਝ ਕਰਨਾ ਚਾਹੀਦਾ, ਨਹੀਂ ਤਾਂ ਸਾਰੇ ਨਗਰ ਖੇੜੇ ਦਾ ਨੱਕ ਵੱਢਿਆ ਜਾਊ। ਇਉਂ ਮਤਾ ਪਕਾ ਕੇ ਕਿਸੇ ਆਉਂਦੇ ਜਾਂਦੇ ਦੇ ਹੱਥ ਸੁਨੇਹਾ ਭੇਜ ਦਿੰਦੇ ਹਨ ਕਿ ਮੁੰਡੇ ਦੇ ਸਹੁਰਿਆਂ ਨੂੰ ਕਹਿ ਦਿਓ ਭਲੀ ਪੱਤ ਨਾਲ ਬਹੂ ਨੂੰ ਛੱਡ ਜਾਣ, ਨਹੀਂ ਤਾਂ ਫਿਰ ਜੋ ਸਰੀ ਬਣੀ ਸਾਰਾ ਪਿੰਡ ਕਰ ਲਵੇਗਾ। ਅਜਿਹੇ ਸੁਨੇਹੇ ਦੀ ਦੇਰ ਹੁੰਦੀ ਹੈ ਕਿ ਪਿੰਡ ਦੇ ਏਕੇ ਦੀ ਸ਼ਕਤੀ ਦੀ ਤਾਬ ਨਾ ਝੱਲਦਿਆਂ ਹੋਇਆਂ ਦੂਜੇ ਆਥਣ ਸ਼ਾਮੀਂ ਹੀ ਸੁਨੇਹਾ ਆ ਜਾਂਦਾ, ਸਾਡੇ ਪ੍ਰਾਹੁਣੇ ਨੂੰ ਭੇਜ ਦਿਓ, ਨਾਲੇ ਮਿਲ ਜਾਊ, ਨਾਲੇ ਭਜਨੋਂ ਨੂੰ ਲੈ ਜਾਊ। ਇਸ ਤੋਂ ਬਾਅਦ ਵਿਆਜ ਲੈਣ ਵਾਲੇ ਲੋਕਾਂ ਦੀ ਵੀ ਗੱਲ ਕੀਤੀ ਜਾਂਦੀ ਹੈ ਜਾਂ ਉਹਨਾਂ ਦਾ ਆਪਸ ਦੇ ਵਿੱਚ ਪੈ ਕੇ ਨਿਬੇੜਾ ਕਰਨ ਦੀ ਗੱਲ ਕੀਤੀ ਜਾਂਦੀ ਹੈ। ਮਰਨ ਵਾਲੇ ਲੋਕਾਂ ਬਾਰੇ ਵੀ ਗੱਲ ਕੀਤੀ ਜਾਂਦੀ ਹੈ, ਜਿਵੇਂ ਕਿ ਬੁੜੀ ਜੇ ਹੁਣ ਮਰ ਜਾਏ ਪਟੜੀ, ਫੇਰ ਗਦੌੜਾ ਤਾਂ ਨੌਦੇ ਕਿਆਂ ਨੂੰ ਫੇਰ ਵੀ ਫੇਰਨਾ ਹੀ ਪੈਣਾ। ਬੁੜੀ ਮਰੀ ਨੂੰ ਅੰਦਰ ਥੋੜ੍ਹੇ ਲੁਕੋਇਆ ਜਾਣਾ ਹੈ, ਨਕੌੜਾ ਕੱਢ ਕੇ ਫਿਰਨ ਜੋਗੇ ਫਿਰ ਉਹ ਵੀ ਨਹੀਂ ਰਹਿਣੇ। ਸਭਾ ਵਿੱਚ ਬੈਠਾ ਇੱਕ ਅੜਬੰਗ ਬੁੜ੍ਹਾ ਅਗਾਂਹੋਂ ਹੀ ਮਿਹਣਾ ਮਾਰ ਛੱਡਦਾ ਹੈ, ਤਾਇਆ ਇਹ ਐਵੇਂ ਗੱਲਾਂ ਹੁੰਦੀਆਂ ਨੇ, ਨੰਬਰਦਾਰਾਂ ਦਾ ਚੇਤੂ ਬੁੜ੍ਹਾ ਮਰ ਗਿਆ, ਉਹਨਾਂ ਨੇ ਹੰਗਾਮਾ ਤਾਂ ਕੀ ਕਰਨਾ ਸੀ, ਜਵਾਕ ਵੀ ਨਾ ਖੁਆਏ, ਉਹਨਾਂ ਦਾ ਦੱਸ ਪਿੰਡ ਨੇ ਕੀ ਕਰ ਲਿਆ। ਸੋ ਅਜਿਹੀਆਂ ਗੱਲਾਂ ਉਸ ਵੇਲੇ ਚੱਲਦੀਆਂ ਸੀ। ਅਤੇ ਉਸ ਤੋਂ ਬਾਅਦ ਬੋਲੀਆਂ, ਲੋਕ ਬੋਲੀਆਂ ਦੀ ਗੱਲ ਕੀਤੀ ਜਾਂਦੀ ਹੈ, ਜਿਹਦੇ ਵਿੱਚ ਕਿੱਸੇ ਪੜ੍ਹ ਪੜ੍ਹ ਕੋਈ ਜਵਾਨ ਸੁਣਾਉਂਦਾ ਹੈ, ਜਿਹਦੇ ਵਿੱਚ ਪ੍ਰਤਾਪੀ ਦੀ ਗੱਲ ਕੀਤੀ ਜਾਂਦੀ ਹੈ ਅਤੇ ਉਹਦੇ ਪ੍ਰੇਮੀ ਦੀ ਗੱਲ ਕੀਤੀ ਜਾਂਦੀ ਹੈ। ਅਤੇ ਇਸ ਤੋਂ ਬਾਅਦ ਭਗਵਾਨ ਸਿੰਘ ਦੀ ਹੀਰ ਬਾਰੇ ਗੱਲ ਕੀਤੀ ਜਾਂਦੀ। ਪਿੰਡ ਦਾ ਕੋਈ ਬਜ਼ੁਰਗ ਕਹਿੰਦਾ, ਭਗਵਾਨ ਸਿੰਘ ਦੀ ਹੀਰ ਬਾਰੇ ਸੁਣਾ, ਜਿਵੇਂ ਭਾਬੀ ਸੁੰਦਰ ਸਰੂਪ ਨੀ ਅਨੂਪ ਰੂਪ ਰਾਂਝਣੇ ਦਾ, ਪਤਲਾ ਪਤੰਗ ਜਿਵੇਂ ਦੇਖਦੇ ਹੀ ਰਹੀਏ ਨੀ, ਕੰਨੀਂ ਵਾਲੇ ਬੁੰਦੇ ਨੀ ਫੁਲੇਲ ਭਿੰਨੇ ਜੁੰਡੇ, ਉਸ ਸੋਹਣੇ ਜਿਹੇ ਮੁੰਡੇ ਦੀ ਸਿਫਤ ਕੀ ਕੂ ਕਹੀਏ ਨੀ, ਛੱਡੀਏ ਨਾ ਬਾਂਹ ਜੇ ਪਨਾਹ ਹੋਵੇ ਦੋਸਤੀ ਦੀ, ਇਹੋ ਜਿਹੇ ਯਾਰਾਂ ਦੇ ਹਜ਼ਾਰ ਦੁੱਖ ਸਹੀਏ ਨੀ, ਖੌਫ ਮੈਨੂੰ ਮਾਪਿਆਂ ਦਾ ਮਾਰੇ ਭਗਵਾਨ ਸਿੰਘਾ, ਨਹੀਂ ਲਾ ਭਭੂਤ ਵਾਂ ਕੇ ਦੁਆਰੇ ਡਿੱਗੇ ਰਹੀਏ ਨੀ। ਜਾਂ ਜਾਏ ਕੇ ਜਟੇਟੀ ਡਿੱਠਾ ਪੁੱਛਦੀ ਰੰਝੇਟੜੇ ਦਾ, ਦੱਸੋ ਨੀ ਗਵਾਂਢਣੇ ਰੰਝੇਟੜਾ ਕਿੱਥੇ ਹੁੰਦੜਾ, ਤਖਤ ਹਜ਼ਾਰੇ ਵਾਲਾ ਮਾਹੀ ਜਿਹੜਾ ਚੂਚਕੇ ਦਾ, ਸੁੰਦਰ ਸਰੂਪ ਸੋਹਣਾ ਸਾਂਵਲਾ ਜੇ ਮੁੰਦੜਾ, ਵੰਝਲੀ ਵਜਾਏ ਨਾਲੇ ਚਾਰਦਾ ਸੀ ਮੱਝੀਆਂ ਨੂੰ, ਕੰਨ ਵਿੱਚ ਰੱਖਦਾ ਸੁਨਹਿਰੀ ਜਿਹਾ ਬੁੰਦੜਾ, ਚਾਕ ਦੀ ਨਿਸ਼ਾਨੀ ਤੈਨੂੰ ਦੱਸਾਂ ਭਗਵਾਨ ਸਿੰਘਾ, ਤੇੜ ਸੂਹੀ ਲੁੰਗੀ ਤੇ ਫੁਲੇਲ ਭਿੰਨਾ ਜੁੰਡੜਾ। ਇਸ ਤੋਂ ਬਾਅਦ ਇਵੇਂ ਗੱਲਾਂ ਕਰਦਿਆਂ ਆਸ਼ਕਾਂ ਮਸ਼ੂਕਾਂ ਦੀਆਂ, ਡਾਕੂਆਂ ਦੀਆਂ ਵਾਰਤਾ ਦੀਆਂ, ਜਿਉਣੇ ਮੋੜ ਦੀਆਂ ਅਤੇ ਅੰਤ ਦੇ ਵਿੱਚ ਲੇਖਕ ਆਪਣੇ ਸ਼ਬਦਾਂ ਨਾਲ ਅੰਤ ਕਰਦਾ ਹੈ। ਪਰ ਉਸ ਤੋਂ ਪਹਿਲਾਂ ਮੈਂ ਭਗਵਾਨ ਸਿੰਘ ਬਾਰੇ ਥੋੜ੍ਹਾ ਜਿਹਾ ਦੱਸ ਦੇਵਾਂ। ਭਗਵਾਨ ਸਿੰਘ ਨੇ ਹੀਰ ਲਿਖੀ ਹੈ, ਬਹੁਤ ਕਮਾਲ ਦੀ ਹੀਰ ਲਿਖੀ ਹੈ। ਇਹ ਆਪਣੇ ਬਠਿੰਡੇ ਕੋਲ ਨਥਾਣਾ ਪਿੰਡ ਦਾ ਸੀਗਾ ਵਸਨੀਕ ਅਤੇ ਪੰਜਾਬੀ ਦੇ ਵਿੱਚ ਵਾਰਿਸ ਸ਼ਾਹ ਦੀ ਹੀਰ ਵਾਂਗ ਆਪਣੇ ਮਾਲਵੇ ਇਲਾਕੇ ਦੇ ਵਿੱਚ ਇਸ ਦੀ ਹੀਰ ਬਹੁਤ ਪਸੰਦ ਕੀਤੀ ਜਾਂਦੀ। ਉਹਨਾਂ ਵੇਲਿਆਂ ਵਿੱਚ ਲੋਕਾਂ ਦੇ ਮਨੋਰੰਜਨ ਦਾ ਹੋਰ ਕੋਈ ਸਾਧਨ ਨਹੀਂ ਸੀ, ਉਹ ਇਸ ਤਰੀਕੇ ਨਾਲ ਆਪਦਾ ਮਨੋਰੰਜਨ ਕਰਦੇ ਸੀ ਅਤੇ ਆਪਣਾ ਜੀਵਨ ਬਤੀਤ ਕਰਦੇ ਸੀ। ਗੱਲਾਂ ਕਰਦਿਆਂ, ਖੇਡ ਖੇਡਦਿਆਂ, ਪਿੰਡ ਦਾ ਹਾਣ ਲਾਭ ਵਿਚਾਰਦਿਆਂ, ਆਪਣੀ ਵਡੱਤਣ ਦੇ ਅਗਲੀ ਪੀੜ੍ਹੀ ਉੱਤੇ ਪ੍ਰਭਾਵ ਜਮਾਉਂਦਿਆਂ, ਆਸ਼ਕਾਂ ਮਸ਼ੂਕਾਂ ਡਾਕੂਆਂ ਦੀਆਂ ਵਾਰਤਾਂ ਸੁਣਦਿਆਂ ਸੁਣਾਉਂਦਿਆਂ ਨੂੰ ਦੁਪਹਿਰੇ ਢਲ ਜਾਂਦੇ ਹਨ ਅਤੇ ਦੁਪਹਿਰਾਂ ਦੀਆਂ ਗਰਮੀਆਂ ਕੱਟਣ ਲਈ ਮਿਲ ਬੈਠੀਆਂ ਇਹ ਮੀਟਿੰਗਾਂ ਅੱਜ ਦਾ ਏਜੰਡਾ ਮੁਕਾ ਕੇ ਅਣਮਿੱਥੇ ਸਮੇਂ ਲਈ ਉੱਠ ਜਾਂਦੀਆਂ ਹਨ। ਸੋ ਇਹ ਸੀ ਉਹ ਦੋਨੋਂ ਲੇਖ ਜਿਨ੍ਹਾਂ ਬਾਰੇ ਮੈਂ ਇਸ ਕਿਤਾਬ ਵਿੱਚੋਂ ਜ਼ਿਕਰ ਕੀਤਾ, ਮੇਰਾ ਪਿੰਡ ਗਿਆਨੀ ਗੁਰਦਿੱਤ ਸਿੰਘ। ਜੇ ਮੈਂ ਚਾਹੁੰਦਾ ਤਾਂ ਇਸ ਕਿਤਾਬ ਦੇ ਬਾਰੇ ਛੇਤੀ ਛੇਤੀ ਨਾਲ ਦੱਸ ਦਿੰਦਾ, ਪਰ ਹਰ ਇੱਕ ਲੇਖ ਬੜਾ ਕਮਾਲ ਦਾ ਲੇਖ ਹੈ ਜਿਸ ਦਾ ਜ਼ਿਕਰ ਕਰਨਾ ਜ਼ਰੂਰੀ ਹੈ। ਜਿਹੜੇ ਲੋਕ ਸਾਹਿਤ ਨਾਲ, ਕਿਤਾਬਾਂ ਨਾਲ ਜੁੜਨਾ ਚਾਹੁੰਦੇ ਨੇ, ਚੰਗੀਆਂ ਕਿਤਾਬਾਂ ਨਾਲ ਜੁੜਨਾ ਚਾਹੁੰਦੇ ਨੇ, ਉਹਨਾਂ ਦੇ ਲਈ ਇਹ ਦੱਸਣਾ ਜ਼ਰੂਰੀ ਹੈ ਕਿ ਸਾਡੀਆਂ ਕਿਤਾਬਾਂ ਵਿੱਚ ਕਿੱਡਾ ਕੀਮਤੀ ਖਜ਼ਾਨਾ ਪਿਆ ਹੋਇਆ। ਜੇ ਇਹਨਾਂ ਕਿਤਾਬਾਂ ਨੂੰ ਪੜ੍ਹ ਲਈਏ ਤਾਂ ਸਾਨੂੰ ਸਾਡੇ ਜਿੱਥੇ ਰਸਮ ਰਿਵਾਜ ਬਾਰੇ ਪਤਾ ਚੱਲਦਾ ਹੈ। ਅੱਜ ਤੋਂ ਸੱਤਰ ਅੱਸੀ ਸਾਲ ਪਹਿਲਾਂ ਸਾਡਾ ਪੰਜਾਬ ਕਿਹੋ ਜਿਹਾ ਸੀ, ਸਾਡੇ ਲੋਕਾਂ ਦੀ ਸੋਚਣੀ ਕਿਹੋ ਜਿਹੀ ਸੀ, ਸਾਡੇ ਬਜ਼ੁਰਗ ਕਿਵੇਂ ਸੋਚਦੇ ਸੀ, ਸਾਡੀਆਂ ਔਰਤਾਂ ਕਿਵੇਂ ਸੋਚਦੀਆਂ ਸੀ, ਰਸਮ ਰਿਵਾਜ ਕਿਵੇਂ ਸੀ, ਰਿਸ਼ਤੇ ਕਿਵੇਂ ਕੀਤੇ ਜਾਂਦੇ ਸੀ, ਉਹਨਾਂ ਸਭ ਕਾਸੇ ਦਾ ਇਸ ਕਿਤਾਬ ਵਿੱਚ ਜ਼ਿਕਰ ਹੈ। ਸੋ ਇਸ ਦੇ ਬਾਰੇ ਮੈਂ ਜ਼ਿਕਰ ਕਰਦਾ ਰਹਾਂਗਾ। ਇਹ ਇਸ ਕਿਤਾਬ ਦਾ ਤੀਜਾ ਭਾਗ ਹੈ। ਵੀਡੀਓ ਦੇਖਣ ਲਈ ਅਤੇ ਕਮੈਂਟ ਕਰਨ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।